ਕਿੱਥੋਂ ਦੇ ਰੈਡ ਵਾਲੇ ਆ ਤੁਸੀਂ ਕੋਈ ਰਿਸ਼ਤਾ ਕਰਵਾਇਆ ਸੀ ਉਹਦੇ ਦਿੌਰ ਦਾ ਹਾਂ ਜੀ ਕੌਣ ਸੀ ਲੜਕੀ ਜੋ ਮਾਮਾਈ ਦੀ ਬੇਟੀ ਸੀ ਮੇਰੇ ਲਈ ਕਿੱਥੇ ਰਹਿੰਦੇ ਸੀ ਜੀ ਉਹ ਚਾਚਾ ਜੀ ਦੀ ਦੋਤੀ ਕਿੱਥੇ ਰਹਿੰਦੇ ਸੀ ਜੀ ਉਹ ਮੋਗੇ ਉਹਦਾ ਜੁਕੇ ਰਹਿੰਦੇ ਆ ਤੇ ਮੋਗੇ ਦੇ ਆ ਤੇ ਕੀ ਗੱਲ ਬਣੀ ਵੀ ਤੁਸੀਂ ਬਰਾਤ ਲੈ ਕੇ ਆਏ ਆ ਪਾਜੀ ਪਾਸ਼ੀ ਨਹੀਂ ਪਣੀ ਪਹਿਲਾਂ ਮੇਨਾਂ ਕੂਨ ਤੇ ਸਾਰਾ ਕੁਝ ਤਿਆਰਤ ਹੁੰਦਾ ਸੀਗਾ ਮੈਨੂੰ ਕਹਿੰਦੀ ਕਿ ਰਵਾਈਲ ਪੈਲਸ ਆ ਮੋਗੇ ਬਰਾਤ ਲੈ ਕੇ ਪਹੁੰਚੋ ਮੈਂ ਬਰਾਤ ਲੈ ਕੇ ਪਹੁੰਚੀ ਆ ਤੇ ਇੱਥੇ ਮੈਨੂੰ ਕੋਈ ਬੰਤਾ ਨਹੀਂ ਮਿਲਿਆ ਤੇ ਕੋਈ ਨੁਕਸਾਨ ਹੋਇਆ ਤੁਹਾਡਾ ਅੱਜ ਨੁਕਸਾਨ ਭਾਜੀ ਮੇਰਾ ਬਹੁਤ ਹੋਇਆ ਮੇਰਾ ਘਰ ਵੀ ਟੁੱਟ ਗਿਆ ਔਰ ਤਾਂ ਮੈਂ ਸਾਰੀਆਂ ਦੀ ਗੱਲਾਂ ਬਾਤਾਂ ਵੀ ਸੁਣਦੀ ਨਹੀਂ ਨਹੀਂ ਤੇ ਉਹ ਤੁਹਾਨੂੰ ਨਾਲ ਕੋਈ ਗੱਲਬਾਤ ਹੋਈ ਨਹੀਂ ਜਿョਤੀ ਬਰਾਤ ਲੈ ਕੇ ਤੁਰਿਆ ਕੱਲ੍ਹ ਜਾਂ ਅੱਜ ਕੋਈ ਗੱਲ ਨਹੀਂ ਭਾਜੀ ਕੱਲ੍ਹ ਮੇਨਾਂ ਗੱਲ ਹੋਈ ਆ ਮੈਨੂੰ ਕਹਿੰਦੇ ਸੀ ਆਪਕੋਸ਼ ਕਰ ਲਿਆ ਸੀ ਆਪਕੋਸ਼ ਕਰ ਲਿਆ ਮੈਂ ਸਾਰਾ ਕੁਝ ਨਾਲੇ ਵਿਸ਼ਵਾਸ ਤੇ ਲੈ ਕੇ ਤੁਰਿਆ ਤੇ ਤੁਸੀਂ ਪਹਿਲਾਂ ਹੁਣ ਤਾਂ ਜਿਸ ਤਰ੍ਹਾਂ ਕਹਿੰਦੇ ਵੀ ਤੁਹਾਨੂੰ ਘਰ ਨਹੀਂ ਪਤਾ ਤੁਸੀਂ ਪਹਿਲਾਂ ਕਦੀ ਉਹਨਾਂ ਦੇ ਘਰ ਨਹੀਂ ਆਏ ਸੀ ਨਹੀਂ ਭਾਜੀ ਮੈਂ ਇੱਕ ਵਾਰੀ ਹੁੰਦੀ ਆਈ ਸੀਗੀ ਬਹੁਤ ਟਾਈਮ ਪਹਿਲਾਂ ਆਈ ਸੀਗੀ ਮੈਂ ਪਰ ਹੁਣ ਨਹੀਂ ਮੈਂ ਆਈ ਸੀ ਹਾਂ ਤੁਹਾਨੂੰ ਵਿਸ਼ਵਾਸ ਸੀਗਾ ਵੀ ਆਰਟੀਕਲ ਮੇਰੇ ਆਪਣੇ ਇਹ ਰਿਸ਼ਤਾ ਜਿਹੜਾ ਹੋਇਆ ਫੋਨ ਦੀਆਂ ਗੱਲਾਂ 'ਚ ਹੀ ਹੋਇਆ ਸੀ ਹਾਂਜੀ ਫੋਨ ਦੀਆਂ ਗੱਲਾਂ 'ਚ ਹੀ ਹੋਇਆ ਸੀ ਕੋਈ ਪੈਸਾ ਤੇ ਨਾਲ ਵੀ ਲੈ ਜਾਂਦਿਆਂ ਨੂੰ ਹੈ ਨਹੀਂ ਜੀ ਭਾਜੀ ਕੋਈ ਨਹੀਂ ਹੋਇਆ ਇਹ ਤਾਂ ਅੰਸ਼ਾਰਾ ਕਾਨੂੰਨ ਵੀ ਇਨਸਾਫ ਦੇ ਸਕਦਾ ਆ ਹੁਣ ਤੁਹਾਡਾ ਸਹੁਰਾ ਪਰਿਵਾਰ ਕੀ ਕਹਿ ਰਿਹਾ ਤੁਹਾਨੂੰ ਮੈਨੂੰ ਭਾਜੀ ਮੈਨੂੰ ਮੇਰੇ ਨਾਲ ਕੋਈ ਗੱਲ ਨਹੀਂ ਹੈ ਜੀ ਇਹਨਾਂ ਨੂੰ ਪਤਾ ਹੋਊਗਾ ਕੀ ਕਹਿਣਾ ਚਾਹੁੰਦੇ ਆ ਜੋ ਭਾਜੀ ਇਹ ਚਾਹੁੰਦੇ ਆ ਉਹ ਉਹ ਇਹ ਆਪਣੇ ਹਿਸਾਬ ਨਾਲ ਦੱਸਦੇ ਨਹੀਂ ਜਦੋਂ ਥੋੜੀ ਦੇਰ ਪਹਿਲਾਂ ਤੁਸੀਂ ਸਾਡੇ ਨਾਲ ਗੱਲ ਕਰ ਰਹੇ ਸੀ ਵੀ ਤੁਸੀਂ ਕਹਿੰਦੇ ਮੇਰਾ ਵੀ ਘਰ ਟੁੱਟ ਗਿਆ ਹਾਂਜੀ ਟੁੱਟ ਗਿਆ ਟੁੱਟ ਗਿਆ ਪਾਜੀ ਮੇਰਾ ਘਰ ਤਾਂ ਮੇਰੇ ਮੇਰੇ ਮੇਰਾ ਕਿਸੇ ਨੇ ਤੋੜਿਆ ਮੇਰੇ ਮਾਮੇ ਨੇ ਤਮਾਸੀਆਂ ਨੇ ਤੋੜਿਆ ਮੇਰਾ ਤਾਂ ਮੇਰਾ ਕਿਸੇ ਨੇ ਨਹੀਂ ਤੋੜਿਆ ਤੁਸੀਂ ਪਿੱਛੋਂ ਕਿੱਥੋਂ ਰਹਿਣ ਵਾਲੇ ਜੀ ਮੈਂ ਪਿੱਛੋਂ ਜਲੰਧਰ ਤੋਂ ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜਿਹੜਾ ਇਹਨਾਂ ਨੇ ਇਦਾਂ ਦਾ ਬਾਣਾ ਵਰਤੇ ਤੁਹਾਡੇ ਸਾਰੇ ਪਰਿਵਾਰ ਨਾਲ ਮੈਂ ਪਾਜੀ ਮੈਂ ਕਹਿੰਦੀ ਕਿ ਜੋ ਜੋ ਬੰਦਾ ਆ ਜੋ ਇਹਨਾਂ ਨਾਲ ਹੋਇਆ ਮੈਂ ਜੇਂਦਰ ਪਰ ਮੋਸਕਾ ਚ ਵਸਣਾ ਆ ਉੱਚੀ ਬੋਲੋ ਬੜੇ ਸਾਜੀ ਜੀ ਕਿੱਥੋਂ ਦੇ ਰਹਿਣ ਵਾਲੇ ਜੀ ਮੈਂ ਅੰਦਰ ਸਦਰੰਡ ਹੋ ਜਾ। ਅੱਜ ਮੋਕੇ ਚੌਂਕ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਇਕੱਠ ਕੀਤਾ ਕਈ ਪਰਿਵਾਰਕ ਮੈਂਬਰ ਕੀ ਗੱਲ ਹੋਈ ਤੁਹਾਡਾ ਨਾਮ? ਕੋਈ ਕਹਿੰਦੇ ਵਿਹੜ ਆਇਆ ਇਹ ਮੁੰਡਾ। ਕਿਹੜੀ ਜੀ ਸਾਡੀ ਨੋਵਾ ਜੀ। ਇਹਨੇ ਇਸ਼ਾਰੇ ਕਰਾਇਆ ਵਾ। ਕੀ ਨਾਮ ਤੁਹਾਡੇ ਲੋਕ ਦਾ ਜੀ? ਹਾਂ ਜੀ। ਕੀ ਨਾਮ ਕੀ ਤੁਹਾਡੇ ਦਾ? ਇਹਨਾਂ ਨੇ ਰਿਸ਼ਤਾ ਕਰਾਇਆ ਸੀ। ਮਾਨ ਮਾਨਪੁਰੀ ਗੋਰਾ। ਭਾਈ ਜੀ ਤੁਸੀਂ ਭਾਈ ਜੀ ਦੇਖੋ ਰਿਸ਼ਤਾ ਦਿੱਤੋ ਪਰਿਵਾਰਾ ਹਾਂ ਜੀ ਮੇਰੀ ਭਾਈ ਜੀ ਨੇ ਰਿਸ਼ਤਾ ਕਰਾਇਆ ਹੈ ਤੇ ਮੇਰੀ ਸਾਰੀ ਪਰਵਾਰ ਹੈ। ਮਾਮਾ ਜੀ ਦੀ ਬੇਟੀ ਸੀ ਕਿੰਨੇ ਬੰਦੇ ਬਰਾਤ ਲੈ ਕੇ ਆਏ ਤੁਸੀਂ ਅੱਜ ਜੀ ਛੇੜੀਆਂ ਚੀਜ਼ ਪੈਂਦੀ ਚੁੜਾ ਲਾ ਗਿਆ ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਕੀ ਹੋਇਆ ਤੁਹਾਡੇ ਨਾਲ ਭਾਜੀ ਇੱਥੇ ਆ ਕੇ ਦੇਖ ਰਹੇ ਆ ਰਵਾਇਤ ਪੈਸੇ ਦੀ ਚਾਰ ਚੰਨ ਲਾ ਦਿੱਤੀ ਉੱਥੇ ਇਹ ਉੱਥੇ ਵੀ ਕਸਨੀ ਜੀ ਦੂਰਦਾਰੇ ਗਿਆ ਦੂਰਦਾਰੇ ਵੀ ਗਏ ਦੋ ਤਿੰਨ ਬੋਤਾਰੇ ਹੀ ਵੇਖੇ ਕਿਚਨ ਕਸਨੀ ਹੋਣ ਜੀ ਤਾਂ ਸਾਡੇ ਕੋਲ ਜਿੱਦਾਂ ਕੋਹਾਂ ਦੇ ਵੀ ਨਹੀਂ ਕੁਝ ਹੈ ਹੀ ਨਹੀਂ ਟਾਡੇ ਮਿਸੇ ਕਹਿੰਦੇ ਆ ਵੀ ਉਹ ਸਾਡੇ ਘਰ ਟਕਰਾਹ ਹੋ ਗਈ ਆ ਹਾਂਜੀ ਤੁਹਾਡੇ ਮਿਸੇ ਕਹਿੰਦੇ ਸਾਡੇ ਘਰ ਚ ਟਕਰਾਹ ਹੋ ਗਈ ਕਿਸ ਕੰਮ ਲੈ ਕੇ ਦੇਖੋ ਨਹੀਂ ਹੋ ਗਈ ਇਹ ਦੇਖੋ ਇਹ ਛੋਟਾ ਨਹੀਂ ਹੋਣਾ ਤੇ ਫਿਰ ਆਪਾਂ ਦੇਖੋ ਇਹਨਾਂ ਨੇ ਅਸਲ ਅਪਾ ਤਾਂ ਕੋਈ ਜ਼ਬਰਦਸਤੀ ਤੇ ਕੀਤਾ ਨਹੀਂ ਕੋਈ ਪੈਸੇ ਤੇ ਲੈ ਦੀ ਠੱਗੀ ਤਾਂ ਨਹੀਂ ਮੱਜੀ ਤੁਹਾਡਾ ਭਾਈ ਉਹ ਹੌਂਦ ਤੱਕ ਦੇ ਰੁਪਇਆ 5 ਲੱਖ ਤੁਹਾਡਾ ਲੱਗਿਆ ਕਿਸ ਚੀਜ਼ ਤੇ ਲੱਗੇ 5 ਲੱਖ ਰੁਪਇਆ ਭਾਈ ਪਹਿਲਾਂ ਮੇਰੇ ਵਿਆਹ ਦੇ ਨਜ਼ਰ ਪੋਹੋ ਉਹ ਨਹੀਂ ਆ ਅੱਜ ਇਸ ਵੇਲੇ ਦੀ ਗੱਲ ਕਰੋ ਅੱਛਾ ਜੀ ਇਤੋਂ ਹਾਂ ਦੇ ਸਾਹਮਣੇ ਹੈ ਜੀ ਇਹ ਗੱਡੀਆਂ ਆਈਆਂ ਧਰ ਰਿਹਾ ਪ੍ਰੋਗਰਾਮ ਹੈ 3:00 ਦੇ ਰੰ ਤੋਂ 5:00 ਦੇ ਰੰ ਤੱਕ ਆ ਗਿਆ ਵਾ ਕਿੰਨਾ ਕਿਰੇ ਗਏ ਆ 10 ਪੰਜ ਹਜ਼ਾਰ ਦੇ ਗਿਆ 10 ਹਜ਼ਾਰ ਦੇ ਗਿਆ 12.5 ਹਜ਼ਾਰ ਦੇ ਗਿਆ ਮੇਰਾ ਮੇਰਾ ਲੱਗ ਗਿਆ ਤੁਹਾਨੂੰ ਔਰ ਕਿੰਨੀਆਂ ਗੱਡੀਆਂ ਲੈ ਕੇ ਆਏ ਤੁਸੀਂ 6 ਗੱਡੀਆਂ ਆਈਆਂ ਭਾਜੀ ਹੁਣ ਕੀ ਮੰਗ ਕਰਦੇ ਹੋ ਤੁਸੀਂ ਮੈਨੂੰ ਇਹ ਮੰਗਿਆ ਭਾਜੀ ਵੀ ਮੈਨੂੰ ਇਨਸਾਫ ਚਾਹੀਦਾ ਵਾ ਇਨਸਾਫ ਇਹੋ ਚਾਹੀਦਾ ਵੀ ਜੇ ਬੋਧੇ ਆ ਸਾਡੇ ਨਾਲ ਪੂਰੀ ਤਰ੍ਹਾਂ